ਜ਼ਮੀਨ ਦਾ ਵਿਵਾਦ ਐਸਾ ਹੁੰਦਾ ਹੈ ਕਿ ਆਪਣਿਆਂ ਦੇ ਵਿੱਚ ਵੀ ਲੜਾਈ ਪਵਾ ਦਿੰਦਾ ਹੈ, ਭਰਾ ਭਰਾ ਦੇ ਦੁਸ਼ਮਣ ਬਣ ਜਾਂਦੇ ਨੇ। ਜਿਹੜੀ ਜ਼ਮੀਨ ਹੁੰਦੀ ਹੈ ਤਾਂ ਜ਼ਮੀਨ ਦੇ ਪਿੱਛੇ ਕਹਿੰਦੇ ਹੈ ਕਿ ਵੱਟ ਦੇ ਪਿੱਛੇ ਲੜਾਈ ਹੋ ਜਾਂਦੀ ਹੈ। ਅਜਿਹੀ ਹੀ ਘਟਨਾ, ਅਜਿਹਾ ਹੀ ਵਿਵਾਦ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਇੱਕ ਦੂਜੇ ਦੇ ਉੱਪਰ ਗੋਲੀਆਂ ਦਾ ਮੀਂਹ ਵਰਾ ਦਿੱਤਾ ਗਿਆ ਹੈ ਜ਼ਮੀਨ ਦੇ ਵਿਵਾਦ ਨੂੰ ਲੈ ਕੇ। ਦਰਅਸਲ ਦੋ ਧਿਰਾਂ ਦੇ ਵਿੱਚ ਲੜਾਈ, ਇੱਕ ਧਿਰ ਦਾ ਕਹਿਣਾ ਹੈ ਕਿ NRI ਦੀ ਜ਼ਮੀਨ ਹੈ, ਉਹਨਾਂ ਨੇ ਸਾਨੂੰ ਰੱਖ ਰਖਾਵ ਲਈ ਦਿੱਤੀ ਹੈ, ਸਾਨੂੰ ਦਿੱਤੀ ਹੋਈ ਹੈ ਜ਼ਮੀਨ ਧਿਆਨ ਰੱਖਣ ਲਈ, ਔਰ ਦੂਜੀ ਧਿਰ ਇਸ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਔਰ ਜਿਹੜੀ ਧਿਰ ਕਬਜ਼ਾ ਕਰਨਾ ਚਾਹੁੰਦੀ ਉਹਦਾ ਕਹਿਣਾ ਹੈ ਕਿ ਇਹ ਜ਼ਮੀਨ ਦੀ ਪਾਵਰ ਆਫ ਅਟਰਨੀ ਸਾਡੇ ਕੋਲ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਲੇਸ਼ ਦਾ ਕਾਰਨ ਬਣ ਜਾਂਦੀਆਂ ਨੇ, ਇੱਕ ਵਿਵਾਦ ਦਾ ਕਾਰਨ ਬਣ ਜਾਂਦੀਆਂ ਨੇ। ਤਾਂ ਜਿਸ ਕਾਰਨ ਦੋ ਧਿਰਾਂ, ਦਰਅਸਲ ਇੱਕ ਧਿਰ ਜਿਹੜੀ ਹੈ ਪਿਓ ਪੁੱਤ ਦੋਨੇ ਥਾਣੇ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਦੂਜੀ ਧਿਰ ਪੈਲੀ ਦੇ ਕੋਲ ਖੜੀ ਹੋਈ ਸੀ, ਤਾਂ ਜਿਸ ਨੂੰ ਦੇਖ ਕੇ ਉਹਨਾਂ ਨੇ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਤਾਂ ਇਹ ਵਿਵਾਦ ਜਿਹੜਾ ਹੋਰ ਵੱਧਦਾ ਹੋਇਆ ਵੱਧ ਚੁੱਕਾ ਹੈ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੋ ਧਿਰਾਂ ਦੇ ਵਿਚਾਲੇ ਆਪਸੀ ਝੜਪ ਹੋਈ ਹੈ, ਗੋਲੀਆਂ ਚੱਲੀਆਂ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਵੀ ਹੋਏ ਨੇ। ਇਹ ਤਸਵੀਰਾਂ ਨੇ। ਹਾਲਾਂਕਿ ਮੌਕੇ ਦੇ ਉੱਪਰ ਹੁਣ ਪੁਲਿਸ ਪਹੁੰਚੀ ਹੈ, ਪੁਲਿਸ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ ਹੈ, ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਜ਼ਮੀਨ ਦੀ ਅਸੀਂ ਗੱਲ ਕਰੀਏ ਤਾਂ ਜ਼ਮੀਨ ਨੂੰ ਲੈ ਕੇ ਲਗਾਤਾਰ ਹੀ ਵਿਵਾਦ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਜ਼ਮੀਨ ਦੇ ਪਿੱਛੇ ਲੋਕ ਕਤਲ ਤੱਕ ਕਰ ਦਿੰਦੇ ਨੇ, ਭਰਾ ਭਰਾ ਦੇ ਦੁਸ਼ਮਣ ਬਣ ਜਾਂਦੇ ਨੇ, ਆਪਣੇ ਹੀ ਆਪਣਿਆਂ ਦੇ ਖੂਨ ਦੇ ਪਿਆਸੇ ਬਣ ਜਾਂਦੇ ਨੇ। ਇਹ ਜ਼ਮੀਨ ਹੈ ਹੀ ਐਸੀ, ਇਹ ਜ਼ਮੀਨ ਦਾ ਲਾਲਚ ਹੀ ਐਸਾ ਹੈ। ਤਾਂ ਇਹ ਵੀ ਜ਼ਮੀਨ ਦੇ ਪਿੱਛੇ ਇੱਕ ਝਗੜਾ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ। ਇੱਕ NRI ਦੀ ਜ਼ਮੀਨ ਦੇ ਪਿੱਛੇ ਦੋ ਧਿਰਾਂ ਦੇ ਵਿਚਾਲੇ ਝਗੜਾ ਹੋ ਗਿਆ ਹੈ। ਦੋਨਾਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮਾਤ ਲਾਏ ਨੇ ਔਰ ਦੋਨਾਂ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਵੀ ਕੀਤਾ ਹੈ, ਗੋਲੀਆਂ ਚਲਾਈਆਂ ਗਈਆਂ ਨੇ, ਫਾਇਰਿੰਗ ਹੋਈ ਹੈ। ਮੌਕੇ ਤੇ DSP ਪਹੁੰਚੇ ਨੇ, ਉਹਨਾਂ ਦੇ ਵੱਲੋਂ ਮੌਕੇ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕਾ ਦੇਖਿਆ ਗਿਆ ਕਿ ਆਖਰਕਾਰ ਕੀ ਵਜ੍ਹਾ ਸੀ, ਜ਼ਮੀਨ ਦੇ ਮਾਮਲੇ ਨੂੰ ਲੈ ਕੇ ਹੀ ਇੱਕ ਦੂਜੇ ਤੇ ਫਾਇਰਿੰਗ ਹੋਈ ਹੈ, ਦੋਨਾਂ ਧਿਰਾਂ ਨੇ ਇੱਕ ਦੂਜੇ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ। ਤਾਂ ਇਹ ਜੋ ਹਾਲਾਤ ਕਾਰ ਵਗੈਰਾ ਦੇ ਬਣੇ ਹੋਏ ਨੇ, ਇੱਥੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਕਿਵੇਂ ਕਾਰ ਜਿਹੜੀ ਹੈ ਉਹ ਗੋਲੀਆਂ ਦੇ ਨਾਲ ਵਿੰਨ ਦਿੱਤੀ ਗਈ, ਕਾਰ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਹੈ। ਤਾਂ ਇਹ ਤਸਵੀਰਾਂ ਨੇ। ਹਾਲਾਂਕਿ ਪੁਲਿਸ ਵੀ ਮੌਕੇ ਤੇ ਪਹੁੰਚੀ, ਪੁਲਿਸ ਦੇ ਨਾਲ ਔਰ ਦੋਵਾਂ ਧਿਰਾਂ ਦੇ ਨਾਲ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਪੂਰਾ ਮਾਮਲਾ ਕੀ ਹੈ।
ਅਮਿਤ ਸਹਿਗਲ ਮੇਰਾ ਨਾਮ ਹੈ ਜੀ।
ਅਮਿਤ ਜੀ, ਕੀ ਗੱਲ ਕੀ ਹੋਈ ਅੱਜ?
ਅੱਜ ਮੈਂ ਸ਼ਾਮ ਕਰੀਬ 4, 4:15 ਦੇ ਵਿੱਚ ਵਿੱਚ ਅਸੀਂ ਮੈਨੇ ਥਾਣੇ ਆ ਰਹੇ ਸੀ, ਮੈਂ ਤੇ ਮੇਰੇ ਪਿਤਾ ਜੀ। ਇੱਕ ਦਰਖਾਸਤ ਅਸੀਂ ਇਹਨਾਂ ਬੰਦਿਆਂ ਦੇ, ਨਿਰਮਲ ਸਿੰਘ ਦੇ ਤੇ ਅਵਤਾਰ ਸਿੰਘ ਦੇ ਖਿਲਾਫ ਦਿੱਤੀ ਸੀ। ਇਹ ਸਾਡੀ ਪੈਲੀ ਜਿਹੜੀ ਰੌਲੀ ਰੋਡ ਤੇ ਜੀਟੀ ਰੋਡ ਦੇ ਉੱਤੇ ਲੱਗਦੀ ਹੈ, ਉਹਦੇ ਉੱਤੇ ਪਹਿਲਾਂ ਵੀ ਦੋ ਤਿੰਨ ਵਾਰ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ।
ਜਦੋਂ ਕਿ ਅਸੀਂ ਅੱਜ ਆ ਰਹੇ ਸੀ ਤੇ ਅਸੀਂ ਦੇਖਿਆ ਵੀ ਸਾਡੀ ਕੰਧ ਉੱਤੋਂ ਕੰਧ ਡਿੱਗੀ ਹੋਈ ਹੈ। ਜਦੋਂ ਮੈਂ ਤੇ ਮੇਰੇ ਪਿਤਾ ਜੀ ਉੱਥੇ ਮੌਕੇ ਤੇ ਪਹੁੰਚੇ ਤਾਂ ਇਨ ਦੌਰਾਨ ਹੀ, ਸਮੇਂ ਦੌਰਾਨ ਹੀ ਪਿੱਛੋਂ ਇੱਕ ਗੱਡੀ ਆਈ ਕਾਲੇ ਰੰਗ ਦੀ, PB 76A 4700, ਆ ਕੇ ਸਾਡੇ ਮੂਹਰੇ ਆ ਕੇ ਖੜ੍ਹ ਗਈ। ਤਾਂ ਉਸ ਦੇ ਵਿੱਚੋਂ ਅਵਤਾਰ ਸਿੰਘ ਤੇ ਨਿਰਮਲ ਸਿੰਘ ਆਏ। ਅਵਤਾਰ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਸਾਡੇ ਉੱਤੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤੇ, ਜੋ ਕਿ ਸਿੱਧੇ ਬਿਲਕੁਲ ਫਰੰਟ ਦੇ ਉੱਤੇ ਖੜ੍ਹ ਕੇ ਮਾਰੇ। ਬਾਰੀਆਂ ਖੁੱਲ੍ਹੀਆਂ ਹੋਣ ਕਾਰਨ ਮੇਰੇ ਤੇ ਮੇਰੇ ਪਿਤਾ ਜੀ ਦਾ ਬਚਾਅ ਰਿਹਾ, ਅਸੀਂ ਭੱਜ ਕੇ ਜਾਨ ਬਚਾਈ। ਉਸ ਤੋਂ ਬਾਅਦ 'ਚ ਇਹ ਉੱਥੇ ਧਮਕੀਆਂ ਦੇਣ ਲੱਗੇ ਵੀ ਅਸੀਂ ਐਂ ਕਰ ਦਿਆਂਗੇ, ਹਵਾਈ ਫਾਇਰ ਕੀਤੇ। ਅਸੀਂ ਉੱਥੋਂ ਗੱਡੀ ਭਜਾ ਕੇ ਲਿਆ ਕੇ ਸਿੱਧਾ ਥਾਣੇ ਲੈ ਕੇ ਆਏ ਆ। ਸਾਨੂੰ ਇਨਸਾਫ ਦਿਵਾਇਆ ਜਾਵੇ, ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ।
ਇਹ ਕੋਈ ਪ੍ਰਾਪਰਟੀ ਦਾ ਝਗੜਾ ਵੀ ਹੈ ਜੀ ਤੁਹਾਡਾ ਪਹਿਲਾਂ?
ਕੋਈ ਪ੍ਰਾਪਰਟੀ ਦਾ ਝਗੜਾ ਨਹੀਂ ਗਾ ਜੀ, ਇਹ ਇੱਕ ਗਰੋਹ ਆ ਜਿਹੜਾ NRIਆਂ ਦੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਦੇ ਆ ਜੀ।
ਇਹ ਇਸ ਜ਼ਮੀਨ ਦੀ ਮਲਕੀਅਤ ਕਿਹਦੀ ਹੈ ਜੀ?
ਇਸ ਜ਼ਮੀਨ ਦੀ ਮਲਕੀਅਤ ਰਣਧੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਤੇ ਦਲੀਪ ਕੌਰ ਪਤਨੀ ਰਣਧੀਰ ਸਿੰਘ ਦੀ ਹੈ ਜੀ।
ਤੁਹਾਡਾ?
ਉਹ NRI ਹੈ ਜੀ, ਉਹ ਬਾਹਰਲੇ ਆ, ਉਹ ਏਜਡ ਆ, ਉਹ ਇਸ ਕਰਕੇ ਉਹ ਆਉਂਦੇ ਨਹੀਂ ਸੀ। ਉਹਨਾਂ ਨੇ ਮੇਰੇ ਫਾਦਰ ਸਾਹਿਬ ਸੁਭਾਸ਼ ਸਹਿਗਲ ਜੀ ਨੂੰ ਪਾਵਰ ਅਟਾਰਨੀ ਦਿੱਤੀ ਹੋਈ ਸੀ। ਅਸੀਂ ਸਾਡੀ ਦੇਖ ਰੇਖ ਚੱਲਦੀ ਸੀ ਉਸ ਪੈਲੀ ਦੇ ਉੱਤੇ, ਉਸ ਤੋਂ ਬਿਨਾਂ ਸਾਡਾ ਕੁਝ ਨਹੀਂ ਸੀਗੀ। ਇਹ ਇਹਨਾਂ ਦੀ ਮਨਸ਼ਾ ਸੀ ਉਸ ਪੈਲੀ ਉੱਤੇ ਕਬਜ਼ਾ ਕਰਨ ਦੀ।
ਇਹਨਾਂ ਨੂੰ ਪਤਾ ਸੀਗਾ ਪਾਵਰ ਆਫ ਅਟਾਰਨੀ ਤੁਹਾਡੇ ਕੋਲ ਹੈ?
ਜੀ ਸਰ, ਇਹ ਅੱਗੇ ਵੀ ਸਾਨੂੰ ਜਿੱਥੇ ਮਿਲਦੇ ਧਮਕੀਆਂ ਦਿੰਦੇ ਆ।